ਹਾਂਜੀ, welcome ਸਭ ਦਾ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਲਓ ਵੀ ਸਵੇਰ ਹੋ ਗਈ, ਦਸ ਵਜੇ ਦਾ ਹੋ ਗਿਆ ਟਾਈਮ। ਆਪਾਂ ਆ ਗਏ ਕੋਠੇ ਤੇ, ਸਾਰੇ ਬੱਚੇ ਕੱਢ ਲਏ ਬਾਹਰ। ਇੱਧਰ ਧੁੱਪ ਲਵਾਤੀ, ਸਾਰੇ ਛੱਡ ਤੇ। ਇੱਕ ਛੋਟਾ ਬੇਬੀ ਲੈ ਕੇ ਆਏ ਆਹ ਵਾਲਾ ਕਾਲ ਕਾਂਤਰਾ, ਇਹਨੂੰ ਵੀ ਪਿੰਜਰੇ 'ਚ ਧੁੱਪ ਲਵਾ ਰਹੇ ਆ। ਛੋਟੇ ਬੱਚੇ ਵੀ ਖੁੱਲੇ ਮੈਂ ਥੱਲੋਂ ਹੀ ਛੱਡਤੇ ਸੀਗੇ। ਕਿਹੜਾ ਛਤਰੀ ਕਰਦੀ ਉਰੇ ਖੜੀ। ਉਧਰ ਲੈਂਟਰ ਤੇ ਵੀ ਆਪਾਂ ਬਸ ਪਾਣੀ ਛੱਡਣਾ, ਸਾਰੇ ਫੁੱਲ ਕਰ ਆਵਾਂਗੇ ਉੱਪਰ, ਐਨ ਪੂਰਾ ਭਰ ਦਾਂਗੇ ਲੈਂਟਰ ਨੂੰ। ਇੱਧਰ ਆਪਾਂ ਸਾਰੇ ਬੱਚੇ ਕਰਤੇ ਧੁੱਪੇ। ਆਹ ਤਿੰਨ ਕ ਬੈਠੇ ਆ, ਦੋ ਤਿੰਨ ਉੱਡ ਗਏ, ਥੱਲੋਂ ਹੀ ਛੱਡਤੇ ਸੀ ਮੈਂ ਵਿਹੜੇ ਚੋਂ ਹੀ, ਜਿਹੜੇ ਆਪਣੇ ਛੇ ਗਿੱਝ ਗਏ ਸੀ ਉਹ ਵਾਲੇ। ਆਹ ਸਾਰੇ ਬੱਚੇ ਧੁੱਪ ਦਾ ਸਵਾਦ ਲੈ ਰਹੇ ਨੇ। ਦੋ ਰੱਤੇ ਬੈਠੇ ਆ, ਦੋ ਚਾਰ ਪੰਜ, ਪੰਜ ਬੈਠੇ ਆ, ਇੱਕ ਹੀ ਉੱਡਿਆ ਫਿਰ ਇਹਦਾ ਮਤਲਬ, ਕਿਉਂਕਿ ਮੈਂ ਥੱਲੋਂ ਹੀ ਛੱਡਤੇ ਸੀਗੇ ਆਹ ਵਾਲੇ ਬੱਚੇ ਤਾਂ। ਇੱਕ ਹੀ ਉੱਡਿਆ ਹੋਣਾ, ਉਹ ਮੈਨੂੰ ਲੱਗਦਾ ਉਹ ਵੀ ਨਹੀਂ ਉੱਡਿਆ ਯਾਰ। ਘੁੱਗੀ ਤਾਂ ਬੈਠੀ ਆ, ਆਹ ਦੇਖੋ ਸਿਰ ਕੱਢੀ। ਤੇ ਉੱਡਿਆ ਮੈਂ ਦੇਖਦਾ, ਕੋਈ ਬੱਚਾ ਉੱਡਿਆ ਨਹੀਂਗਾ ਬਾਈ। ਇੱਕ ਦੋ ਤਿੰਨ ਚਾਰ ਇਹਦੇ ਮਗਰ ਬੈਠੇ ਦੋ, ਛੇ ਦੇ ਛੇ ਬੈਠੇ ਆ। ਇਹਨਾਂ ਨੂੰ ਆਪਾਂ ਉਦੋਂ ਉਡਾਉਣੇ ਆ, ਪੰਦਰਾਂ ਵੀਹ ਮਿੰਟ ਹੋਰ ਲੱਗਣ ਤੋਂ ਧੁੱਪ, ਫੇਰ ਇਹਨਾਂ ਨੂੰ ਸਾਰਿਆਂ ਨੂੰ ਉਡਾ ਲੈਣਾ ਆਪਾਂ। ਆਹ ਬੱਚਾ ਇੱਥੇ ਧੁੱਪ ਦਾ ਸਵਾਦ ਲਊਗਾ ਅੱਜ। ਚੰਗੀ ਧੁੱਪ ਲਵਾਵਾਂਗੇ, ਇਹਦਾ ਸਰੀਰ ਸਰੂਰ ਖੁੱਲੂ, ਛੇਤੀ ਵਧੂ ਫੁੱਲੂ ਇਹ। ਇਹਨੂੰ ਆਪਾਂ ਹੱਥੀਂ ਪਾਲ ਰਹੇ ਆ, ਇਹਨੂੰ ਚੋਗਾ ਚਾਗਾ ਦੇ ਕੇ ਤੇ ਹੁਣ ਇੱਥੇ ਧੁੱਪੇ ਲਿਆਂਦਾ ਵੀ ਧੁੱਪੇ ਬੈਠ ਅੱਜ ਮਿੱਤਰਾ, ਲੈ ਆਨੰਦ ਧੁੱਪ ਦਾ। ਉਹ ਬੈਠੇ ਆ ਬਾਈ ਸਾਰੇ ਆਪਣੇ ਕਬੂਤਰ, ਧੁੱਪ ਸੇਕ ਰਹੇ ਆ। ਬੱਚੇ ਆਪਾਂ ਉਡਾਏ ਨਹੀਂ ਹਲੇ, ਜਦੋਂ ਐਨ ਪੂਰੇ ਫ੍ਰੀ ਹੋ ਗਏ ਉਦੋਂ ਬੱਚੇ ਉਡਾਵਾਂਗੇ। ਇੱਧਰ ਆਪਾਂ ਲੈਂਟਰ ਨੂੰ ਫਾਰਮ ਤੇ ਲਾ ਰਹੇ ਆ ਪਾਣੀ, ਸਾਰੇ ਲੈਂਟਰ ਤੇ ਪਾਣੀ ਲਾ ਦੇਣਾ ਆਪਾਂ ਚੰਗੀ ਤਰ੍ਹਾਂ, ਐਨ ਪੂਰੇ ਭਰ ਦੇਣੇ ਆਪਾਂ ਸਾਰੇ ਖਾਨੇ ਜੇ। ਨਾਲ ਚੱਲ ਰਹੀ ਆ ਚਾਹ, ਨਾਲ ਪੈਪ ਚੋਂ ਆ ਰਿਹਾ ਪਾਣੀ, ਸਾਰੇ ਪਾਣੀ ਲਾ ਦੇਣਾ। ਉਹ ਬੈਠੇ ਆਪਣੇ ਧੁੱਪੇ ਜਾਨਵਰ, ਜਦੋਂ ਐਨ ਵਿਹਲੇ ਹੋ ਗਏ ਉਦੋਂ ਆਪਾਂ ਉਹ ਬੱਚੇ ਉਡਾਵਾਂਗੇ, ਕਿਉਂਕਿ ਲਗੜ ਆ ਜਾਂਦੀ ਆ। ਤੇ ਜੇ ਇੱਧਰ ਫਿਰਦੇ ਹੋਏ ਅਸਤਬਾਜੀ ਕੌਣ ਚਲਾਊ? ਉਹ ਮੈਂ ਅਸਤਬਾਜੀ ਪਾ ਕੇ ਆਇਆ ਉੱਦਾਂ ਤਾਂ। ਲਓ ਵੀ ਇੱਧਰ ਚਿੜੀ ਮਾਰਨ ਵਾਲੀ, ਜਿਹੜੀ ਚਿੜੀ ਫੜਨ ਵਾਲੀ ਹੁੰਦੀ ਆ ਆਪਣੀ ਜਾਨਵਰ ਜਾਂ ਚਿੜੀ ਫੜਨ ਵਾਲਾ, ਉਹਨੇ ਸਾਰੇ ਬੱਚੇ ਉਡਾਤੇ ਆਪਣੇ। ਆ ਗਿਆ ਰੱਤਾ ਇੱਕ, ਆਹ ਰੱਤਾ, ਆਹ ਸਾਰੇ ਉਡਾਤੇ ਬਾਈ ਉਹਨੇ, ਸਾਰੇ ਬੱਚੇ ਉਡਾਤੇ ਆਪਣੇ ਉਹਨੇ। ਹੁਣ ਬਸ ਪੈਪ ਇੱਧਰੋਂ ਛੱਡ ਜਾਣਾ ਆਪਾਂ, ਹੁਣ ਕੋਠੇ ਤੇ ਉੱਧਰ ਚੱਲਦੇ ਆ। ਪਾਣੀ ਤਾਂ ਲਗਭਗ ਮੈਂ ਸਾਰੇ ਪਾਸੇ ਲਾ ਹੀ ਦਿੱਤਾ ਤੇ ਬੱਚੇ ਉਹਨੇ ਉਡਾ ਤੇ, ਕਿੱਥੇ ਮੈਂ ਉਡਾਉਣੇ ਸੀ, ਕਿੱਥੇ ਉਹਨੇ ਉਡਾ ਤੇ। ਆ ਦੋਨੇ ਰੱਤੇ ਅੱਜ ਲਾਹੁਣੇ ਪੈਣੇ ਆ ਇੱਕ ਵਾਰ ਤਾਂ, ਉਹ ਲੰਗਰ ਵਾਲਾ ਜਾਂਦਾ, ਆਹ ਡੰਡੇ ਵਾਲਾ ਲਾਹੁਣਾ ਪੈਣਾ ਇੱਕ ਵਾਰ। ਯਾਨੀ ਕਿ ਚਾਰ ਤਿੰਨ ਬੱਚੇ ਇੱਕ ਵਾਰ ਲਾਹੁਣੇ ਪੈਣੇ ਆ, ਬਾਕੀ ਸਾਰੇ ਗਿੱਝੇ ਹੀ ਹੋਏ ਆ, ਤੁਹਾਨੂੰ ਪਤਾ ਹੀ ਆ। ਕਿਹੜਾ ਪਾਣੀ ਲਾ ਦਈਏ ਇੱਕ ਵਾਰ ਹੋਰ, ਸਾਰੇ ਪਾਸੇ ਛੱਟਾ ਜਿਹਾ ਦੇ ਦੇਵਾਂ ਤੇ ਫਿਰ ਚੱਲਦੇ ਆ ਉੱਧਰ।
ਹਾਂਜੀ ਬਾਈ ਜੀ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਆਹ ਬੱਚਾ ਛੋਟਾ ਧੁੱਪੇ ਲੈ ਕੇ ਆਏ ਸੀਗੇ। ਇਹਨੂੰ ਆਪਾਂ ਨਾ ਹੱਥੀਂ ਪਾਲ ਰਹੇ ਆ, ਇਹਦੇ ਮਾਂ ਪਿਓ ਤੋਂ ਆਪਾਂ ਚੱਕ ਲਿਆ ਸੀਗਾ ਤੇ ਇਹ ਬਾਈ ਆਉਣ ਲੱਗ ਗਿਆ ਹੱਥ ਤੇ। ਇਹਨੂੰ ਮੈਂ ਹੱਥੀਂ ਰੋਜ਼ ਦਾਣੇ ਦਿੰਨਾ। ਆਹ ਦੇਖੋ, ਮੈਂ ਇਹਨੂੰ ਥੱਲੇ ਛੱਡਦਾ, ਇਹ ਮੇਰੀ ਗੋਦੀ 'ਚ ਆ ਜਾਂਦਾ ਵਾ। ਆ ਪੁੱਤਰੇ। ਤੇ ਐ ਜਦੋਂ ਇਹਨੂੰ ਮੈਂ ਥੱਲੇ ਛੱਡ ਦਿੰਦਾ, ਇਹ ਛਾਲ ਮਾਰ ਕੇ ਗੋਦੀ 'ਚ ਆ ਜਾਂਦਾ। ਆਹ ਦੇਖੋ, ਇਹ ਆਹ ਪਹੁੰਚ ਗਿਆ ਗੋਦੀ 'ਚ। ਇਹ ਆਪਣੇ ਹੱਥ ਤੇ ਆਉਣ ਲੱਗ ਗਿਆ। ਇਹਨੂੰ ਆਪਾਂ ਹੱਥੀਂ ਦਾਣੇ ਦੇ ਰਹੇ ਸੀਗੇ ਪੰਜ ਸੱਤ ਦਿਨਾਂ ਦੇ ਵਿੱਚ, ਪੰਜ ਸੱਤ ਦਿਨਾਂ ਦੇ। ਤੇ ਇਹਨੂੰ ਮੈਂ ਜਦੋਂ ਵੀ ਥੱਲੇ ਛੱਡਦਾ ਜਾਂ ਪਿੰਜਰੇ ਤੇ ਛੱਡਦਾ, ਇਹ ਛਾਲ ਮਾਰ ਕੇ ਆਪਣੀ ਗੋਦੀ 'ਚ ਆ ਜਾਂਦਾ ਵਾ। ਇੱਧਰ ਆਪਣੇ ਉੱਡ ਕੇ ਬੱਚੇ ਬਾਈ, ਨਾਲ ਹੀ ਆ ਗਈ ਲਗੜ ਤੇ ਹਾਫ ਡੇ ਤੇ ਆ ਗਿਆ ਲਗੜ ਦਾ ਵੈਰੀ। ਐ ਝਾਕ ਇੱਧਰ, ਇਹ ਲਗੜ ਦਾ ਵੈਰੀ ਆ ਗਿਆ ਕਹਿੰਦੇ ਮੇਰੇ ਵੀਰੋ। ਇੱਧਰ ਬੱਚਾ ਆਪਣੇ ਹੱਥ ਤੇ ਹੀ ਆਉਣ ਲੱਗ ਗਿਆ, ਪਰ ਇਹਨੂੰ ਗਲਤ ਆਦਤ ਨਹੀਂ ਪਾਉਣੀ ਆਪਾਂ।
ਸਕੂਲੇ ਲਗੜਦਾ ਵੈਰੀ ਆ ਗਿਆ, ਲਗੜ ਨੂੰ ਦੇਖ ਕੇ।
ਲੈ ਹੁਣ ਬਹਿ ਗਿਆ ਕੁਰਸੀ ਤੇ। ਪਹਿਲੀ ਵਾਰ ਲਿਆਂਦਾ ਇਹ ਅੱਜ ਧੁੱਪੇ।
ਸਕੂਲ
ਨਿਗਾਹ ਰੱਖ ਹੁਣ ਬਾਈ, ਛੇ ਬੱਚੇ ਫਿਰਦੇ ਆ ਆਪਣੀ।
ਸਕੂਲੇ ਲਗੜਦਾ ਵੈਰੀ ਆ ਗਿਆ।
ਤੇ ਉਧਰ ਲੈਂਟਰ ਤੇ ਬਾਈ ਥੋੜਾ ਥੋੜਾ ਹੋਰ ਪਾਣੀ ਲਾਉਣਾ ਵਾ। ਉਹ ਦੇਖੋ ਪਾਣੀ ਜਿੱਥੋਂ ਸੁੱਕ ਗਿਆ, ਪਹਿਲਾਂ ਮੈਂ ਅੱਧਾ ਹੀ ਪਾਣੀ ਲਾ ਕੇ ਆ ਗਿਆ ਸੀਗਾ, ਹੁਣ ਆਹ ਸਾਰਾ ਫੁੱਲ ਕਰਕੇ ਆਉਣਾ ਜਿੱਥੋਂ ਸੁੱਕਿਆ ਹੋਇਆ ਵਾ। ਇੱਧਰ ਲਗੜ ਆ ਗਈ ਮਾੜਾ, ਇਹ ਉਰੇ ਪਰੇ ਹੋਰ ਕਿਸੇ ਪਿੰਡ 'ਚ ਜਾਵੇ।
ਸਕੂਲੋਂ ਆ ਗਿਆ ਲਗੜਦਾ ਵੈਰੀ, ਲਗੜਦਾ ਸਕੂਲੋਂ ਲਗੜਦਾ ਵੈਰੀ, ਲਗੜ ਦੇਖ ਕੇ ਆ ਗਿਆ।
ਹੈਂ ਹਾਂ, ਲਗੜ ਦੇਖ ਕੇ ਕਹਿੰਦਾ ਸਕੂਲੋਂ ਆ ਗਿਆ ਮੈਂ ਤਾਂ। ਬਾਕੀ ਬੱਚੇ ਆਪਣੇ ਛੇ ਫਿਰਦੇ ਆ, ਲਗੜ ਇੱਕ ਫਿਰਦੀ ਆ। ਆ ਭੱਜੇ ਜੇ ਕਾਹਤੋਂ ਫਿਰਦੇ ਆ? ਹੋਰ ਪਾਸਿਓਂ ਤਾਂ ਨਹੀਂ ਆ ਗਈ ਲਗੜ?
ਤੇ ਉਹਦੇ ਲਗੜ ਉਹ ਉਹਦੇ ਤਾਂ ਉਹਦੇ ਕਰਕੇ
ਹੋਰ ਸਾਰੇ ਭੱਜੇ ਫਿਰਦੇ ਆ ਬੱਚੇ। ਲੈ ਨਹੀਂ, ਹੋਰ ਤਾਂ ਨਹੀਂ ਕੋਈ ਹੈਗੀ, ਇਹ ਕਹਿਣਾ ਤੈਨੂੰ ਮੈਂ। ਆ ਰੱਤਾ ਆ ਗਿਆ ਬੱਚਾ ਆਪਣਾ।
ਇਹਦੇ ਕਰਕੇ
ਇਹਨਾਂ ਨੇ ਬੜਾ ਲਹੂ ਪੀਤਾ ਲਗੜਾਈਆਂ ਨੇ। ਕਿੱਧਰ ਗਈ? ਆ ਫਿਰਦੀ ਆ।
ਉਹ ਦੇ ਫਿਰਦੀ ਪੈ ਗਈ।
ਲਓ ਵੀ ਲਗੜ ਪੈ ਗਈ ਕਹਿੰਦੇ, ਇੱਧਰ ਆ ਗਈ ਲਗੜ। ਉਹ ਦੇਖੋ ਕਿੱਧਰ ਗਈ, ਕੈਮਰੇ 'ਚ ਨਹੀਂ ਦੀਂਦੀ।
ਉਹ ਦੇ ਓਏ ਉਹ ਦੇ ਨਾ ਉਹ
ਓਏ ਕਿੱਥੇ ਗਈ?
ਉਹ ਦੇ।
ਲਓ ਵੀ ਲਗੜ ਤੇ ਸਾਡੀ ਫੁੱਲ ਨਿਗਾਹ ਬਾ। ਕੇਰਾਂ ਦਾ ਗੁੱਛ ਭਰ ਕੇ ਆ ਗਈ ਸੀ ਥੱਲੇ ਨੂੰ, ਪਰ ਫੜਿਆ ਨਹੀਂ ਗਿਆ ਤੋਂ ਕੋਈ। ਦੇਵ ਤੂੰ ਸੀਖ ਲਾ ਕੇ ਰੱਖ ਬਸ ਗੱਲੀ, ਓ ਕੋਲੇ ਬੈਠਾ ਰਹਿ ਸੀਖ ਤੇ। ਡੱਬੀ ਕਿੱਥੇ ਆ?
ਨਾਲੀ ਨਾਲੀਆਂ ਲੱਗ ਆਏ
ਹਾਂ ਬਸ ਜਦੀ ਅੱਗ ਲਾ ਦੀ ਬਸ। ਹੁਣ ਲਗੜ ਆ ਗਈ। ਛੇ ਬੱਚੇ ਆਪਣੇ ਫਿਰਦੇ ਆ, ਪੰਜ ਸੱਚ, ਇੱਕ ਬਹਿ ਗਿਆ। ਕਿੱਧਰ ਗਏ ਤੇ ਬੈਠੇ ਜਿਹੜਾ ਇੱਧਰਲੀ ਤੇ ਆ ਗਿਆ ਤੇ ਉਹ ਵੀ ਡਰ ਕੇ ਉੱਠ ਗਿਆ। ਬੱਚੇ ਸਾਰੇ ਭੱਜੇ ਫਿਰਦੇ ਆ ਬਈ, ਆ ਦੇਖ ਲੋ, ਸਾਰੇ ਬੱਚੇ ਪਿੰਡ ਦੇ ਡਰਾਏ ਪਏ ਲਗੜ ਨੇ। ਪਰ ਹੁਣ ਹੈ ਉੱਚੀ ਆ, ਉਹ ਦੇਖੋ ਆਉਣਾ ਇਹਨੇ ਉੱਚਿਓਂ ਉੱਪਰੋਂ ਆਏ ਲਿਫਾਫੇ ਵਾਂਗੂ ਥੱਲੇ ਆਉਣਾ ਇਹਨੇ।
ਕਿੱਥੇ ਆ ਉਹ?
ਲਓ ਵੀ ਲਗੜ ਆ ਗਈ ਕਹਿੰਦੇ ਹੁਣ, ਹੁਣ ਲਿਫਾਫਾ ਬਣੂ ਦੇਖਿਓ ਅੱਜ ਵਲੌਗ 'ਚ। ਹੋ ਗਈ ਥੱਲੇ ਨੂੰ, ਹੋ ਗਈ ਥੱਲੇ ਨੂੰ, ਆ ਗਈ ਆ ਗਈ ਆ ਗਈ ਆ ਗਈ। ਚਲਾ ਦੇ ਚਲਾ ਦੇ ਚਲਾ ਦੇ, ਆਪਣੇ ਬੱਚੇ ਮੂਹਰੇ ਆ, ਚਲਾ ਦੇ ਚਲਾ ਦੇ ਛੇਤੀ। ਬਾਈ ਲਗੜ ਪੈ ਗਈ। ਚਲਾ ਚਲਾ ਚਲਾ, ਇੱਕ ਹੋਰ ਚਲਾ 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 ਦੇ ਚਲਾ ਦੇ ਚਲਾ ਦੇ ਚਲਾ ਚਲਾ, ਹੋਰ ਚਲਾ ਹੋਰ ਚਲਾ ਹੋਰ ਚਲਾ। ਬਾਈ ਲਗੜ ਆ ਗਈ, ਆ ਦੇਖ ਲੋ ਲੈ ਲਿਫਾਫਾ ਬਣ ਕੇ ਆ ਗਈ ਸੀ, ਰੋਗੀ ਫੇਰ ਹੁਣ ਪਊ ਪਊ ਕਿਸੇ ਨੂੰ। ਚਲਾ ਦੇ, ਐਤਬਾਜੀ ਨੇ ਚਲਾ ਚਲਾ ਦੇ ਚਲਾ ਦੇ ਚਲਾ ਦੇ, ਚਾੜਤੀ ਕਿੱਧਰ ਗਈ? ਉਹ ਚਲੇ ਗਈ ਬਾਈ। ਆ ਆਹ ਚਲਾ ਦੇ ਪਟਾਸ, ਚਲਾ ਦੇ। ਬਸ ਲੰਘ ਚੱਲੀ, ਲੰਘ ਚੱਲੀ, ਪਿੰਡ ਟੱਪ ਗਈ, ਪਿੰਡ ਟੱਪ ਗਈ।
ਫਿਰ ਵੀ ਭਰ ਫਿਰ ਵੀ ਭਰਦੀ ਏ।
ਬੱਚੇ ਸਾਰੇ ਡਰ ਗਏ ਆਪਣੇ। ਭਰ ਲਾ, ਭਰ ਲਾ ਪਟਾਸ, ਭਰ ਕੇ ਰੱਖ ਤੂੰ।
ਉਹ ਬਹਿ ਗਿਆ ਬੱਚਾ, ਉਹ ਬਹਿ ਗਿਆ।
ਆਹ ਦੇਖੋ ਬਾਈ, ਡਰਦੇ ਮਾਰੇ ਬੱਚੇ ਕਿਵੇਂ ਡਿੱਗਦੇ ਆ ਲਗੜ ਤੋਂ। ਆਹ ਰੱਤਾ ਡੇ ਪਿਆ ਬਣਾ ਕੇ। ਚੱਲ ਪੁੱਤ ਛਤਰੀ ਤੇ, ਕੋਈ ਨਹੀਂ, ਬਚਾ ਲਿਆ ਤੈਨੂੰ ਅਸੀਂ, ਦੋ ਐਸਤਵਾਈਆਂ ਚਲਾਤੀਆਂ ਤੇਰੇ ਕਰਕੇ। ਆਹ ਰੱਤਾ ਦੂਜਾ ਵੀ ਆ ਗਿਆ। ਸਾਰੇ ਬੱਚੇ ਬਚ ਗਏ ਬਾਈ ਆਪਣੇ ਪਿੰਡ ਦੇ, ਹੋਰ ਬੱਚੇ ਵੀ ਬਚਾਤੇ ਆਪਾਂ ਤਾਂ। ਭਰ ਕੇ ਰੱਖ ਲੈ ਪਟਾਸ ਬਸ।
ਕਿੱਥੇ ਗਈ?
ਪਿੰਡੋਂ ਬਾਹਰ ਕੱਢਤੀ, ਉਹ ਜਾਂਦੀ ਆ ਬਾਈ, ਟਪਾਤੀ ਪਿੰਡ ਲਗੜ, ਉਹ ਜਾਂਦੀ ਆ।
ਕਿੱਥੇ ਆ? ਮੈਂ ਦੀਦੀ ਨਹੀਂ।
ਚਲਾ ਦੇ, ਚਲਾ ਦੇ, ਚਲਾ ਦੇ, ਚਲਾ ਦੇ। ਦੇ ਬਾਈ, ਲਗੜ ਨੂੰ ਪੈਣ ਨਹੀਂ ਦਿੰਦਾ। ਆਹ ਲਗੜ ਪੈ ਗਈ ਸੀ, ਪਰ ਪਈ ਐ ਤੇ ਆਪਣੇ ਬੱਚੇ ਨੂੰ ਨਹੀਂ ਸੀ, ਹੋਰ ਨੂੰ ਪੈ ਗਈ, ਪਰ ਉਹ ਵੀ ਬਚਾ ਤਾ ਜਮਾਂ ਹੀ ਕੋਲੋਂ। ਜਦੋਂ ਹੀ ਬੰਬ ਚੱਲਿਆ, ਜਦੀ ਪੈਰ ਛੱਡ ਗਈ ਇਹ। ਦੁਬਾਰੇ ਦੇਖਦੇ ਆ ਵੀ ਪੈਂਦੀ ਆ ਕਿਸੇ ਨੂੰ ਕਿ ਨਹੀਂ। ਪਟਾਸ ਭਰ ਕੇ ਖੜ ਜਾ ਬਸ ਤੂੰ, ਬਸ ਭਰ ਕੇ ਖੜ ਜਾ ਪਟਾਸ ਤੂੰ।
ਮੈਂ ਕਿਹਾ ਆ ਗਈ ਲਫਾਫਾ।
ਐਤਕੀ ਦੇਵ ਨੂੰ ਦਿਖੀ ਆ ਲਫਾਫਾ ਬਣੀ ਆਉਂਦੀ ਤਾਂ ਤੋਂ।
ਮੈਨੂੰ ਪਤਾ ਲੱਗ ਗਿਆ ਸੀ ਲਫਾਫਾ।
ਲਗੜ ਨੇ ਬੱਚੇ ਬਾਈ ਸਾਰੇ ਡਰਾਤੇ। ਆਹ ਕਾਂਤ ਵਾਲਾ ਆਪਣਾ ਉੱਚਾ ਖੜਾ ਸੀ, ਇਹ ਵੀ ਆ ਗਿਆ ਥੱਲੇ। ਹੁਣ ਰਹਿ ਗਏ ਦੋ ਬੱਚੇ, ਆ ਪੇਟੀ ਕਾਂਤ ਵਾਲਾ ਤੇ ਘੁੱਗੀ ਆਪਣੀ ਕਾਲੀ ਕਾਂਤ ਵਾਲੀ।
ਲਗੜ ਉਧਰ ਵੀ ਜਾਓ।
ਤੇ ਆਹ ਬੱਚਾ ਬੈਠਾ ਆਪਣੇ ਕੋਲੇ ਆਰਾਮ ਦੇ ਨਾਲ ਧੁੱਪੇ ਹੈ।
ਲਗੜ ਹੋ ਜਾਂਦੀ ਰਾਮ ਨਾਲ, ਲਗੜ ਹੋ ਜਾਂਦੀ।
ਜਿਹੜੀ ਵੀ ਪਿੰਡ 'ਚ ਲਗੜ ਆਉਂਦੀ ਆ, ਦੇਵ ਨੂੰ ਦਿਖ ਜਾਂਦੀ ਆ ਤੇ ਕੰਮ ਕਰ ਦਈਦਾ ਫਿਰ ਅਸੀਂ। ਆ ਵੀ ਆ ਗਿਆ ਡਰ ਕੇ ਬੱਚਾ, ਇਹਦੇ ਕੋਲ ਦੀ ਲੰਘੀ ਆ ਲਗੜ ਵਿਚਾਰੀ ਅੱਜ। ਕਹਿੰਦਾ ਉਹ ਹਾਏ ਹਾਏ ਰੱਬਾ, ਬਚ ਗਿਆ ਅੱਜ ਤਾਂ ਮੈਂ, ਹਨਾ।
ਕੀ
ਆਹ ਬੱਚੇ ਦੇ ਕੋਲ ਸੀ ਲਗੜ ਜਦੋਂ ਪਈ ਆ।
ਆੜੇ ਆੜੇ
ਪਈ ਹੋਰ ਕਿਸੇ ਨੂੰ ਸੀਗੀ, ਜਾਣੀ ਕਿ ਇਹ ਨੇੜੇ ਫਿਰਦਾ ਜੀ ਉਹ ਬੱਚੇ ਦੇ। ਆ ਗਿਆ ਵੀ,
ਉਹ ਦੇ ਫਿਰਦੀ ਲਗੜ, ਉਹ ਦੇ ਆਉਂਦੀ ਆ ਗਈ ਇੱਧਰ ਨਹੀਂ, ਉਹ ਦੇ ਆਉਂਦੀ, ਉਹ ਦੇ, ਉਹ ਦੇ ਆ ਗਈ, ਉਹ ਦੇ
ਬਹਿ ਜਾ, ਬਹਿ ਜਾ, ਬਹਿ ਜਾ। ਕਿੱਥੇ ਆ? ਹਾਂ, ਉਹ ਫਿਰਦੀ ਆ।
ਆਓ ਸਕਦੀ
ਫੁੱਲ ਨਿਗਾਹ ਰੱਖਦਾ ਦੇਵ। ਲਓ ਵੀ ਕਹਿੰਦੇ ਬੱਚੇ ਸਾਰੇ ਥੱਲੇ ਲੈ ਕੇ ਜਾਣ ਦਾ ਟਾਈਮ ਹੋ ਗਿਆ, ਢਾਈ ਵਜੇ ਦਾ ਟਾਈਮ ਹੋ ਗਿਆ ਮੇਰੇ ਵੀਰੋ। ਸਾਰੇ ਬੱਚੇ ਲੈ ਜਾਣਾ ਥੱਲੇ। ਇਹਨਾਂ ਚੋਂ ਫੇਵਰਟ ਬੱਚਾ ਦਿਖਾਵਾਂ ਮੈਂ ਕਿਹੜਾ ਮੇਰਾ। ਇਹ ਕਿੱਥੇ ਆ ਚੁਬਰਾਂ? ਆਹ ਫੇਵਰਟ ਬੱਚਾ ਆਪਣਾ। ਸਾਰੇ ਬੱਚੇ ਥੱਲੇ ਲੈ ਜਾਣੇ ਤੇ ਇਹ ਪਤਾ ਨਹੀਂ ਕਿੱਧਰ ਗਿਆ। ਲਾਈਟ ਆਈ ਨਹੀਂ ਹਲੇ ਤੱਕ, ਲਾਈਟ ਗਈ ਹੋਈ ਆ। ਇੱਧਰ ਪਾਣੀ ਲਾਉਣਾ ਆਪਾਂ, ਉਹ ਦੇਖੋ ਸਾਰਾ ਸੁੱਕ ਚੱਲਿਆ ਉਹਦੇ ਸਾਰੇ ਪਾਸਿਓਂ। ਜਿੱਧਰ ਮੈਂ ਵੱਧ ਪਾਣੀ ਛੱਡਤਾ ਸੀਗਾ ਉਧਰ ਤਾਂ ਭਰਿਆ ਹੋਇਆ, ਜਿੱਧਰ ਟੈਂਕੀ 'ਚ ਪਾਣੀ ਮੁੱਕ ਗਿਆ ਸੀ, ਲਾਈਟ ਚਲੇ ਗਈ ਸੀ, ਉਧਰ ਰਹਿ ਗਿਆ। ਇੱਧਰ ਵੀ ਪਾਣੀ ਲਾਉਣਾ ਹੁਣ ਇਹਨਾਂ ਨੂੰ ਆਪਾਂ। ਇੱਕ, ਦੋ, ਤਿੰਨ ਗੇੜੇ ਇਹਨਾਂ ਤੇ ਲੱਗਣਗੇ, ਇੱਕ ਗੇੜਾ ਜਿਹੜੇ ਆ ਬਾਹਰ ਬੈਠੇ ਇਹਨਾਂ ਦਾ, ਜਾਣੀ ਕਿ ਚਾਰ ਵਾਰ, ਦੋ ਪਹਿਲਾਂ ਭਰ ਕੇ ਲੈ ਜੂ, ਦੋ ਅਗਲੀ ਵਾਰ ਭਰ ਕੇ ਲੈ ਜੂ। ਸਾਰਿਆਂ ਨੂੰ ਦਾਣਾ ਪਾਣੀ ਪਾਉਣਾ ਚੱਲ ਕੇ ਨਾਲੇ। ਲਓ ਵੀ ਇੱਕ ਗੇੜਾ ਮੈਂ ਥੱਲੇ ਲਾਇਆ ਆ ਤੇ ਦੇਵ ਵੀ ਪਹੁੰਚ ਗਿਆ, ਪਿੰਜਰੇ ਲਈ ਆਉਂਦਾ। ਹੁਣ ਦੂਜੇ ਗੇੜੇ 'ਚ ਆਪਾਂ ਸਾਰੇ ਬੱਚੇ ਥੱਲੇ ਲੈ ਜਾਣੇ ਆ। ਠੀਕ ਆ ਦੇਵ?
ਪਹੁੰਚਣ ਨੂੰ ਹਾਂ, ਬੰਬੇ ਗਿਆ ਸੀ।
ਬੰਬਈ ਗਿਆ ਸੀ, ਚਲੇ ਗਿਆ ਸੀਗਾ, ਜਾਣ ਕੇ ਭੱਜ ਗਿਆ ਸੀਗਾ। ਬਾਕੀ ਪਿੰਜਰੇ ਪਹੁੰਚ ਗਏ। ਆਹ ਬੱਚੇ ਰਹਿ ਗਏ, ਨੌ ਬੱਚੇ ਆ ਰਹਿ ਗਏ, ਛੇ ਬੱਚੇ ਉਹ ਰਹਿ ਗਏ ਤੇ ਸੱਤਵਾਂ ਛਤਰੀ ਵਾਲਾ ਰਹਿ ਗਿਆ। ਹੁਣ ਇਹਨਾਂ ਨੂੰ ਔਖੇ ਸੌਖੇ ਮੈਂ ਹੋ ਕੇ ਤਾੜਦਾ ਪਹਿਲਾਂ ਤਾਂ ਇੱਧਰ।
ਆ ਆ ਪਤੰਗ ਦੀ ਆਵਾਜ਼ ਨਾ ਸਾਊ।
ਲਓ ਵੀ ਕਹਿੰਦੇ ਮੇਰੇ ਵੀਰੋ, ਇੱਧਰ ਦੇਵ ਫੜੀ ਜਾਂਦਾ ਕਬੂਤਰ। ਇੱਧਰ ਅੱਜ ਪਹਿਲੀ ਵਾਰ ਚ ਸਾਰੇ ਬੱਚੇ ਪਹਿਲੀ ਵਾਰ ਚ ਤੜ ਗਏ ਦੁਬਾਰੇ। ਇੱਕ ਦਿਨ ਅੱਗੇ ਵੀ ਤੜ ਗਏ ਸੀ, ਅੱਜ ਵੀ ਤੜ ਗਏ। ਇਹਨਾਂ ਨੂੰ ਥੱਲੇ ਲੈ ਕੇ ਚੱਲਦੇ ਆ। ਇੱਧਰ ਇਹ ਜਿੱਦੋ ਜਹਿਦ ਕਰਕੇ ਤਿੰਨ ਬੱਚੇ ਫੜ ਲਏ ਨੇ। ਦੇਖੋ ਚਿੜੀ ਮਾਰ ਚੋਟੀ ਦਾ, ਚਿੜੀ ਮਾਰ ਚੋਟੀ ਦਾ ਚਿੜੀ ਮਾਰ ਬਣਦਾ। ਇਹ ਕੀ ਕਰੀ ਜਾਂਦਾ ਯਾਰ, ਮੈਂ ਹੈਰਾਨ ਆ ਤੇਰੇ ਤੇ। ਆਰਾਮਦਾਰੀ ਨਾਲ ਕੋਲੇ ਜਾ, ਪਿਆਰ ਨਾਲ ਤਾਂ ਊਂ ਫੜੇ ਜਾਂਦੇ ਆ। ਇਹਨਾਂ ਨੂੰ ਤਾਂ ਭੱਜਣ ਦੀ ਲੋੜ ਹੀ ਨਹੀਂ, ਇੰਨੇ ਦਾ ਸਾਊ ਆ ਇਹ।
ਹਾਏ ਵੇ ਸਾਊ ਦੇਖੀ।
ਲੈ ਉਹ ਸਾਊ ਆ ਭਰਾਵਾ,
ਗਾ ਮੈਨੂੰ ਪਤਾ ਨਹੀਂ ਗਾ ਤਾਂ ਆਪਾਂ ਨੇ ਅੱਗੇ ਫੜੇ ਨੇ।
ਲੈ ਇੰਨੇ ਸਾਊ ਆ, ਮੈਂ ਪਹਿਲੀ ਵਾਰ ਚ ਉਦਾਂ ਆਰਾਮ ਨਾਲ ਫੜ ਲੈਣਾ ਇਹਨਾਂ ਨੂੰ। ਇੰਨਾ ਕੁਛ ਤਾਂ ਮੈਨੂੰ ਕਰਨਾ ਹੀ ਨਹੀਂ ਪੈਂਦਾ। ਉਹ ਫੜ ਲਈ ਲੱਤ, ਸਹੀ ਕਰ, ਸਹੀ ਕਰ ਛੇਤੀ। ਆ ਸਾਰੇ ਬੱਚੇ ਲੈ ਕੇ ਚੱਲਦੇ ਥੱਲੇ ਇਹਨਾਂ ਨੂੰ। ਲਓ ਵੀ ਦਾਣਾ ਪਾਣੀ ਪਾਤਾ ਸਾਰਿਆਂ ਨੂੰ। ਇੱਧਰ ਆਪਾਂ ਨਵਾਂ ਡੰਡਾ ਲਾਤਾ ਇੱਕ ਬਹਿਣ ਨੂੰ ਕਬੂਤਰਾਂ ਦੇ, ਇੱਕ ਹੋਰ ਲਾਉਣਾ ਵਾ ਥੋੜਾ ਜਿਹਾ। ਉਹ ਖੂੰਜੇ ਤੋਂ ਲਾਵਾਂਗੇ ਐ ਨੂੰ, ਇੱਕ ਲਾ ਦਾਂਗੇ ਇੱਧਰ ਨੂੰ। ਦੋ ਤਿੰਨ ਡੰਡੇ ਲਾਉਣੇ ਆ ਵੀ ਬੱਚਾ ਕੋਈ ਥੱਲੇ ਨਾ ਬੈਠੇ, ਕਿਉਂਕਿ ਉਧਰਲੇ ਖੁੱਡੇ ਚੋਂ ਬੱਚੇ ਇੱਧਰ ਲਾਉਣੇ ਆ ਅੱਧੇ।
ਲੈ ਕੇ ਆਵਾਂ, ਲੈ ਕੇ ਆਵਾਂ ਡੰਡੀ।
ਇੱਕ ਇੰਨਾ ਕੁ ਲੈ ਕੇ ਆ, ਇੰਨਾ ਕੁ ਚੌੜਾ ਹੋਵੇ, ਠੀਕ ਆ, ਜਾਣੀ ਕਿ ਚੌੜਾ ਹੋਵੇ, ਊਂ ਹੀ ਨਾ ਮਰਿਆ ਜਾ ਹੋਵੇ। ਆਹ ਕੰਧ ਤੋਂ ਆਹ ਕੰਧ ਤੇ ਕਰਾਉਂਦਾ ਹੋਵੇ ਇੰਨਾ ਕੁ। ਜਾਂ ਭੱਜ ਆ, ਇੱਕ ਅੱਧਾ ਬਾਂਸ ਹੋਰ ਲਾਉਣੇ ਇੱਥੇ, ਇੰਨੇ ਕੁ ਨਾਲ ਗੱਲ ਨਹੀਂ ਬਣਦੀ। ਲਓ ਵੀ ਹੁਣ ਉਦੋਂ ਦਾ ਹੁਣ ਟਾਈਮ ਲੱਗਿਆ ਆਪਣਾ ਲੈਂਟਰ ਨੂੰ ਪਾਣੀ ਲਾਉਣ ਦਾ। ਪਾਣੀ ਦੇਖ ਲਓ ਕਿੰਨਾ ਸੁੱਕਾ ਪਿਆ ਲੈ। ਹੁਣ ਇਹ ਸਾਰੇ ਆਪਾਂ ਕਿਆਰੇ ਭਰ ਦੇਣੇ ਇੱਕ ਹਿਸਾਬ ਦੇ। ਉਹ ਤਾਂ ਪੂਰੇ ਟੰਨ ਕੀਤੇ ਪਏ ਆ। ਇੱਧਰਲਾ ਵੀ ਥੋੜਾ ਜਿਹਾ ਖਾਲੀ ਆ ਬਸ। ਇਹ ਜੱਦਿਆਂ ਦਾ ਹੁਣ ਟਾਈਮ ਲੱਗਿਆ ਵੀ ਆਹ ਕੰਮ ਆਪਣਾ ਰਹਿੰਦਾ ਸੀਗਾ। ਕਬੂਤਰਾਂ 'ਚ ਬੀਜੀ ਹੋ ਗਏ, ਉਧਰ ਮੱਝਾਂ 'ਚ ਬੀਜੀ ਹੋ ਗਏ, ਹੁਣ ਵਿਹਲੇ ਹੋ ਗਏ ਆਪਾਂ ਤੇ ਹੁਣ ਸਾਰੇ ਪਾਸੇ ਪਾਣੀ ਲਾ ਦੇਣਾ ਕਰਾਂ।